ਆਲਮਪੁਰ ਦੇ ਕਿਸਾਨ ਦੀ ਹੋਈ ਹੈ ਮੌਤ। ਖਨੌਰੀ ਬਾਰਡਰ ਵਿਖੇ ਮਹਾਪੰਚਾਇਤ ਤੋਂ ਵਾਪਸ ਆ ਰਿਹਾ ਸੀ ਕਿਸਾਨ, ਜਿਸ ਦੀ ਕਿ ਰਸਤੇ ਵਿੱਚ ਮੌਤ ਹੋ ਗਈ। ਜਾਣਕਾਰੀ ਮੁਤਾਬਿਕ ਕਿਸਾਨ ਸੁਰਿੰਦਰਜੀਤ ਸਿੰਘ, ਉਮਰ ਅਠਵੰਜਾ ਸਾਲ, ਜੋ ਕਿ ਇੱਕ ਸਾਲ ਤੋਂ ਹੀ ਖਨੌਰੀ ਬਾਰਡਰ ਧਰਨੇ ਦੇ ਵਿੱਚ ਸ਼ਾਮਿਲ ਸੀ। ਕਿਸਾਨ ਯੂਨੀਅਨ ਦੇ ਆਗੂ ਮਨਜਿੰਦਰਜੀਤ ਸਿੰਘ ਨੇ ਦੱਸਿਆ ਕਿ ਕਿਸਾਨ ਲਗਾਤਾਰ ਖਨੌਰੀ ਬਾਰਡਰ ਤੇ ਡਟਿਆ ਹੋਇਆ ਸੀ ਅਤੇ ਕੱਲ ਮਹਾਪੰਚਾਇਤ ਵਿੱਚ ਸ਼ਾਮਿਲ ਸੀ। ਜਦੋਂ ਵਾਪਸ ਆਇਆ ਤਾਂ ਰਸਤੇ ਵਿੱਚ ਛਾਤੀ 'ਚ ਦਰਦ ਉੱਠਿਆ ਤਾਂ ਉਸ ਦੀ ਮੌਤ ਹੋ ਗਈ। ਉਸਨੇ ਮੰਗ ਕੀਤੀ ਹੈ ਕਿ ਕਿਸਾਨ ਲਗਾਤਾਰ ਇੱਕ ਸਾਲ ਤੋਂ ਬਾਰਡਰਾਂ ਦੇ ਉੱਤੇ ਬੈਠੇ ਨੇ ਤੇ ਬਹੁਤ ਕਿਸਾਨ ਸ਼ਹੀਦ ਹੋ ਚੁੱਕੇ ਨੇ, ਤੇ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੇ ਤਾਂ ਜੋ ਕਿਸਾਨ ਆਪਣੇ ਆਪਣੇ ਘਰ ਜਾਣ।
ਕੀ ਨਾਮ ਹੈ ਵੀਰ ਜੀ ਤੁਹਾਡਾ?
ਵੀਰ ਜੀ, ਮੇਰਾ ਨਾਮ ਮਨਿੰਦਰ ਸਿੰਘ ਲਦਾਲ, ਇਕਾਈ ਪ੍ਰਧਾਨ ਬੀਕੇਯੂ ਸਿੱਧੂਪੁਰ।
ਮਹਿੰਦਰ ਸਿੰਘ, ਅੱਜ ਜਿਹੜੀ Lehragaga ਡੈੱਡ ਬੋਡੀ ਪਹੁੰਚੀ ਹੈ, ਉਹ ਕਿੱਥੋਂ ਆਏ ਹੋ ਤੇ ਕਿਵੇਂ ਜਿਹੜੇ ਡੈੱਡ ਹੋਏ ਆ, ਕਿੱਥ- ਕਿੰਨੇ ਟਾਈਮ ਤੋਂ ਇਹ ਧਰਨੇ ਦੇ ਵਿੱਚ ਕੰਮ ਹੈ, ਸਾਰੀ ਡਿਟੇਲ ਜਾਣਕਾਰੀ।
ਇਹ ਜੀ ਸਾਡਾ ਕਿਸਾਨ ਭਰਾ ਜੋ ਸੁਰਿੰਦਰਜੀਤ ਸਿੰਘ ਸਨ of Darbara Singh, ਪਿੰਡ ਆਲਮਪੁਰ ਤੋਂ ਨੇ। ਇਹ ਕਾਫੀ ਲੰਮੇ ਸਮੇਂ ਤੋਂ ਖਨੌਰੀ ਬਾਰਡਰ ਧਰਨੇ ਤੇ ਸੀਗੇ। ਪਹਿਲਾਂ ਵੀ ਜਿਵੇਂ ਪਿੰਡ ਚੋਂ ਡਿਊਟੀ ਲੱਗਦੀ ਹੈ, ਹਫ਼ਤੇ ਦਸ ਦਿਨ ਲਈ ਜਾਂਦੇ ਰਹਿੰਦੇ ਸੀਗੇ।
ਕੱਲ ਮਹਾਪੰਚਾਇਤ ਸੀ।
ਤੇ ਹਾਂਜੀ, ਤੇ ਉਸ ਤੋਂ ਬਾਅਦ ਜਦੋਂ ਤੋਂ ਸਰਦਾਰ ਜਗਜੀਤ ਸਿੰਘ ਜੀ Dallewal ਮਰਨ ਵਰਤ ਤੇ ਬੈਠੇ ਨੇ, ਉਦੋਂ ਤੋਂ ਇਹ ਇਹਨਾਂ ਦੀ ਬਹੁਤ ਲੰਬੀ ਹਾਜ਼ਰੀ ਸੀ ਉੱਥੇ, ਤੇ ਉਸੇ ਚੀਜ਼ ਨੂੰ ਲੈ ਕੇ ਇਹ ਚਿੰਤਤ ਵੀ ਸੀਗੇ ਥੋੜੇ ਵੀ ਪ੍ਰਧਾਨ ਸਾਹਿਬ ਦੀ ਸਿਹਤ ਨੂੰ ਲੈ ਕੇ, ਤੇ ਥੋੜਾ ਦਿਮਾਗੀ ਉਹ ਰੱਖਦੇ ਸੀਗੇ ਸੋਚ, ਹਨਾ। ਤੇ ਕੱਲ ਜਦੋਂ ਮਹਾਪੰਚਾਇਤ ਸੀ, ਉੱਥੇ ਇਹਨਾਂ ਦੀ ਹਾਲਤ ਜਿਹੜੀ ਥੋੜੀ ਵਿਗੜ ਗਈ, ਜਿਹਦੇ ਉਸ ਚ ਦਵਾਈ ਦਵਾ ਕੇ ਇਹਨਾਂ ਨੂੰ ਉੱਥੋਂ ਤਾਂ ਪਿੰਡ ਲੈ ਕੇ ਆ ਰਹੇ ਸੀ। ਜਦੋਂ ਪਿੰਡ ਆ ਕੇ ਪਹੁੰਚੇ ਤਾਂ ਉਦੋਂ ਤੱਕ ਇਹ।
ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਤੁਲੇਸ਼ ਬੰਸਲ।
ਡਾਕਟਰ ਸਾਹਿਬ, ਜਿਹੜੀ ਜੇ ਡੈੱਡ ਬੋਡੀ ਆਈ ਹੈ, ਕਿਹੜੇ ਪਿੰਡੋਂ ਆਈ ਹੈ, ਕਿੰਨੀ ਕੁ ਏਜ ਹੈ, ਕੀ ਨਾਮ ਹੈ, ਕੀ ਕਾਰਨ ਲੱਗਦਾ ਹੈ?
ਇਹ ਅਠਵੰਜਾ ਸਾਲ ਦੀ ਉਮਰ ਹੈ ਜੀ। ਸੁਰਿੰਦਰਜੀਤ ਸਿੰਘ ਪੇਸ਼ੈਂਟ ਦਾ ਨਾਮ ਹੈ, ਸਨ of Darbara Singh. ਇਹਨਾਂ ਦੇ ਬੇਟੇ ਦੇ ਦੱਸਣ ਮੁਤਾਬਕ ਇਹ ਕੱਲ ਧਰਨੇ ਤੋਂ ਵਾਪਸ ਆਏ ਸੀਗੇ, ਉੱਥੋਂ ਉਹਨਾਂ ਨੂੰ ਛਾਤੀ 'ਚ ਦਰਦ ਵਗੈਰਾ ਹੋਇਆ, ਫਿਰ ਉਦੋਂ ਦੇ ਇਹ ਬੋਲ ਨਹੀਂ ਰਹੇ ਸੀਗੇ। ਅੱਜ ਇਹ ਤਕਰੀਬਨ ਸਾਢੇ ਗਿਆਰਾਂ ਦੇ ਕਰੀਬ ਸਾਡੇ ਕੋਲ ਲੈ ਕੇ ਆਏ ਨੇ।
ਹਾਂਜੀ, ਕੀ ਨਾਮ ਹੈ ਵੀਰ ਜੀ ਤੁਹਾਡਾ?
ਲਵਪ੍ਰੀਤ ਸਿੰਘ ਜੀ।
ਲਵਪ੍ਰੀਤ ਸਿੰਘ, ਜਿਹਨਾਂ ਦੀ ਡੈਥ ਹੋਈ ਹੈ, ਉਹ ਕੀ ਲੱਗਦੇ ਨੇ ਤੁਹਾਡੇ, ਕਿੱਥੋਂ ਆਏ ਸੀ, ਪੂਰੀ ਜਾਣਕਾਰੀ ਦਿਓ।
ਪਿਤਾ ਜੀ ਸੀ ਮੇਰੇ ਜੀ, ਪਿੰਡ ਆਲਮਪੁਰ ਤੋਂ ਹੀ। ਉਹ ਪਿਛਲੇ ਲੰਬੇ ਸਮੇਂ ਤੋਂ ਧਰਨੇ 'ਤੇ ਜਾਂਦੇ ਹੁੰਦੇ ਸੀਗੇ ਜੀ, ਅਤੇ ਉਹਨਾਂ ਦੀ ਕੱਲ੍ਹ ਅਚਾਨਕ ਉੱਥੇ ਸਿਹਤ ਖਰਾਬ ਹੋਣ ਕਰਕੇ ਉਹਨਾਂ ਨੂੰ ਪਿੰਡ ਲੈ ਕੇ ਆ ਰਹੇ ਸੀ, ਜਿਸ ਕਰਕੇ ਉਹਨਾਂ ਦਾ ਅਟੈਕ ਦੀ ਉਹ ਹੋ ਗਈ, ਡਾਕਟਰ ਸਾਹਿਬ ਜਿੱਦਾਂ ਦੱਸ ਰਹੇ ਸੀਗੇ। ਹਾਂਜੀ।
ਦਰਦ ਹੋਇਆ ਸੀ ਉਹਨਾਂ ਨੂੰ ਸ਼ਾਇਦ?
ਹਾਂਜੀ, ਦਰਦ ਹੋ ਰਿਹਾ ਸੀ ਹਲਕਾ ਹਲਕਾ ਜੀ।
ਹੂੰ।
ਹਾਂਜੀ।
ਫਿਰ ਕਿਸ ਤਰ੍ਹਾਂ ਦੀ ਹੁਣ ਮੰਗ ਕਰਦੇ ਹੋ ਤੁਸੀਂ? ਕਿੰਨੇ ਸਮੇਂ ਤੋਂ ਜਿਹੜਾ ਉੱਥੇ ਕੰਮ ਅਹ, ਜਾ ਰਹੇ ਸੀ ਧਰਨੇ ਤੇ?
ਉਹ ਪਿਛਲੇ ਲੰਬੇ ਸਮੇਂ ਤੇ ਸਾਲ ਤੋਂ ਉੱਤੇ ਹੋ ਗਿਆ, ਪਰ ਜਦੋਂ ਦੇ Dallewal ਸਾਹਿਬ ਬੈਠੇ ਸੀਗੇ, ਉਹ ਤੋਂ ਲਗਾਤਾਰ ਇਹ ਮਤਲਬ ਉੱਥੇ ਵਾਂਗੂ ਰਹਿ ਹੀ ਰਹੇ ਸੀਗੇ, ਲਗਭਗ ਉੱਥੇ ਹੀ ਹੁੰਦੇ ਸੀਗੇ ਜੀ, ਪਿੰਡ ਇਕੱਠੇ ਹੁੰਦੇ ਸੀਗੇ ਜੀ।
ਹੂੰ।
ਹਾਂਜੀ।
ਤੇ ਹੁਣ ਕਿਸ ਤਰ੍ਹਾਂ ਦੀ ਜਿਹੜੀ ਸਰਕਾਰ ਤੋਂ ਮੰਗ ਕੀਤੀ ਜਾ ਰਹੀ ਹੈਗੀ ਹੈ, ਕਿਉਂਕਿ ਧਰਨਾ ਲਗਾਤਾਰ ਚੱਲ ਰਿਹਾ ਹੈ, ਧਰਨੇ ਦੇ ਵਿੱਚ ਬਹੁਤ ਲੋਕ ਹੈ ਜਿਹੜੇ ਸ਼ਹੀਦ ਹੋ ਰਹੇ ਨੇ, ਕਿਸ ਤਰ੍ਹਾਂ?
ਹਾਂ ਜੀ, ਸਰਕਾਰ ਨੂੰ ਵੀ ਦੇਖਣਾ ਚਾਹੀਦਾ ਜੀ, ਲੋਕਾਂ ਦੀਆਂ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਜੀ। ਬਹੁਤ ਕਿਸਾਨਾਂ ਦੀ ਰੋਜ਼ ਵਾਂਗੂ ਹੱਤਿਆ ਹੋ ਰਹੀ ਹੈ ਜੀ।